ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਜੋੜ ਮੇਲਾ ਬਾਬਾ ਸੁਖਪਾਲ ਸਿੰਘ ਜਥੇਦਾਰ ਤਰਨਾ ਦਲ ਪੜਾਅ ਫੂਲ ਕਰਵਾਇਆ ਜਾਂਦਾ ਹੈ। ਐਤਕੀ ਵੀ ਇੱਕ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਕੀਤਾ ਜਾਊਗਾ। ਦੋ ਤਰੀਕ ਦਾ ਨਗਰ ਕੀਰਤਨ ਹੋਊਗਾ। ਨਗਰ ਕੀਰਤਨ ਫੂਲ ਤੋਂ ਚੱਲ ਕੇ ਰਾਮਪੁਰਾ ਗਿੱਲ ਕਲਾਂ ਹੁੰਦੇ ਹੋਏ ਪਿੰਡ ਰਾਮਪੁਰੇ ਤੋਂ ਵਾਪਸ ਫਿਰ ਫੂਲ ਜਾਊਗਾ। ਤਿੰਨ ਤਰੀਕ ਨੂੰ ਭੋਗ ਪਾਏ ਜਾਣਗੇ। ਭੋਗ ਪਾਉਣ ਦੇ ਉਪਰੰਤ ਸਾਰੀਆਂ ਹੀ ਸੰਗਤਾਂ ਨੂੰ ਉੱਥੇ ਮਹਾਂਪੁਰਸ਼ ਜਿਹੜੇ ਹੈਗੇ ਆ ਕੀਰਤਨ ਦੇ ਰਾਗ ਸੁਣਾ ਕੇ ਉਹਨਾਂ ਨੂੰ ਕਰਮੁਕਤ ਕਰਨਗੇ ਤੇ ਖੂਨਦਾਨ ਕੈਂਪ ਲਾਇਆ ਜਾਊਗਾ। ਸਾਰੀ ਹੀ ਸੰਗਤ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਬਾਬਾ ਸੁਖਪਾਲ ਸਿੰਘ ਤਰਨਾ ਦਲ ਜਥੇਦਾਰ ਜਿਹੜੇ ਫੂਲ ਵਾਲੇ ਪੜਾਅ ਤੇ ਉਹਨਾਂ ਦੇ ਪਹੁੰਚਣ ਦੋ ਤਿੰਨ ਤਰੀਕ ਨੂੰ, ਜਿਸ ਦਿਨ ਭੋਗ ਪਾਏ ਜਾਣਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।